ਬਾਬੇ, ਤੁਸੀਂ ਕਿਸੇ ਪਤੰਗ ਦੀ ਨਹੀਂ ਦੇਖੀ ਹੋਣੀ ਜਿਹੜੀ ਅੱਜ ਲੱਗਣ ਲੱਗੀ ਆ। ਪਤੰਗ ਦਿਖਾਓ ਬਾਬਿਓ। ਬਾਬਿਓ, ਐਟਮ ਦੂਜੀ ਸ਼ੁਰੂ ਹੋਣ ਲੱਗੀ ਆ ਪਤੰਗ ਦੀ, ਚੈੱਕ ਕਰਿਓ ਜਰਾ ਕਿ ਭੂਤ। ਓ ਬਾਬਿਓ, ਪੂਛ ਵੱਡੀ ਕਰ ਦਿੱਤੀ ਇਹਦੀ। ਤੇ ਬਾਬਿਓ, ਪੂਛ ਆਪਾਂ ਇੱਕ ਵਾਰੀ ਤੀਜੀ ਵਾਰ ਹੋਰ ਵੱਡੀ ਕਰਤੀ ਆ, ਕਿਉਂਕਿ ਪਤੰਗ ਸਾਡਾ ਭਾਰ ਝੱਲ ਰਿਹਾ ਆ।
ਦਿਖਾਵਾਂਗੇ
ਜਿਹੜੀ ਤੁਸੀਂ ਕਦੀ ਵੀ ਨਹੀਂ ਦੇਖੀ ਇਹ ਪੂਛ।
ਪਤੰਗ ਵੀ ਦੇਖੋ।
ਆ ਪਿਆ ਆਪਣਾ ਪਤੰਗ, ਇਹਨੂੰ ਜਿਹੜੀ ਪੂਛ ਲੱਗਣ ਲੱਗੀ ਹੈ ਨਾ ਬਾਬਿਓ, ਪੂਰਾ ਵਰਲਡ ਰਿਕਾਰਡ ਬਣਾਉਣਾ ਆ ਇਹਨੇ।
ਆਹ ਦੇਖੋ ਪੂਛ ਬਾਬਿਓ,
ਉਹ ਜਨਰੇਟਰ ਚੱਲਦਾ ਪਿਆ ਉਧਰ, ਜਨਰੇਟਰ।
ਆਹ ਦੇਖੋ ਪੂਛ। ਆ ਗਏ ਜੀ, ਆ ਗਏ।
ਸਭ ਤੋਂ ਵੱਡੀ ਪੂਛ ਬਾਬਿਓ, ਜਦੋਂ ਉੱਪਰ ਜਾਊਗੀ ਤੁਸੀਂ ਧਿਆਨ ਨਾਲ ਚੈੱਕ ਕਰਨਾ।
ਚਲੋ ਬਸ, ਜ਼ਿਆਦਾ ਵੱਡੀ ਹੋ ਜਾਣੀ।
ਕੋਈ ਗੱਲ ਨਹੀਂ, ਕਿਤੇ ਨਹੀਂ ਜਾਣੀ ਇਹ। ਲਓ ਬਾਬਿਓ, ਜੁਗਾੜ ਰੈਡੀ ਆ। ਸੋ ਸਭ ਤੋਂ ਲੰਬੀ ਪੂਛ ਵਾਲਾ ਪਤੰਗ ਅੱਜ ਤੁਹਾਨੂੰ ਦਿਖਾਵਾਂਗੇ, ਇਹ ਰਿਕਾਰਡ ਬਣੂਗਾ। ਅੱਜ ਰਿਕਾਰਡ ਪੈਦਾ ਹੋਣਗੇ ਬਾਬਿਓ।
ਓ ਬੱਲੇ ਓ ਭਾਈ।
ਪੂਛ ਵਾਲਾ ਪਤੰਗ ਵਰਲਡ ਰਿਕਾਰਡ ਬਣ ਗਿਆ ਬਾਬਿਓ, ਵਰਲਡ ਰਿਕਾਰਡ।
ਕਰੋ ਬਾਬਿਓ ਚੈੱਕ, ਪੂਛ ਚੈੱਕ ਕਰੋ ਪਤੰਗ ਦੀ।
ਕਿਉਂ ਆਜੋ ਅੱਗੇ ਆਜੋ ਬਾਬਿਓ।
ਓਕੇ।
ਲਓ ਆਪਣਾ ਜਿਹੜਾ ਪਤੰਗ ਆ ਬਾਈ ਹੁਣੀ ਉਡਾ ਰਹੇ ਆ, ਹੁਣ ਚੈੱਕ ਕਰੋ ਪੂਛ ਕਿੱਥੇ ਚਲ ਗਈ, ਕਿੱਥੇ ਚਲ ਗਈ। ਓਏ ਹੋਏ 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 ਮੁੰਡਿਆ, ਵਾਲਾ ਹੀ ਸਿਰਾ ਲੱਗ ਗਿਆ ਓਏ। ਸਭ ਤੋਂ ਵੱਡੀ ਪੂਛ ਬਾਬਿਓ ਜਿਹੜੀ ਆਦਮਪੁਰ ਦੇ ਵਿੱਚ ਪਤੰਗ ਨਾਲ ਉਡਾਈ ਗਈ ਆ, ਚੈੱਕ ਕਰੋ ਬਾਬਿਓ। ਇੱਕ ਵਾਰੀ ਲਾਗੇ ਆਇਓ, ਜਨਰੇਟਰ ਦੀ ਆਵਾਜ਼ ਨਹੀਂ ਸੁਣਦੀ। ਡਿਜ਼ਾਈਨ ਬਾਬਿਓ ਚੈੱਕ ਕਰੋ ਇੱਕ ਵਾਰੀ ਪਤੰਗ ਦਾ। ਓਏ ਹੋਏ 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 ਹੋਏ, ਲਓ ਬਾਬਿਓ, ਅਜੂਬਾ ਬਣਾਤਾ ਦੂਜਾ। ਥੋੜੀ ਵੱਡੀ ਕਰਦੀ ਏ ਹੋਰ, ਪਤੰਗ ਬਹੁਤ ਟਿਕਵਾਂ ਆ। ਪੂਛ ਆਪਾਂ ਥੋੜੀ ਜਿਹੀ ਹੋਰ ਵੱਡੀ ਕਰਨੀ ਆ, ਠੀਕ ਆ ਮਾਨਵ?
ਹਾਂ, ਪੂਛ ਵੱਡੀ ਕਰਦੀ ਥੋੜੀ।
ਬਾਬਿਓ, ਐਟਮ ਦੂਜੀ ਸ਼ੁਰੂ ਹੋਣ ਲੱਗੀ ਆ ਪਤੰਗ ਦੀ, ਚੈੱਕ ਕਰਿਓ ਜਰਾ ਕਿ ਭੂਤਾਂ ਵਾਲਾ ਪਤੰਗ ਅੱਜ ਤੁਹਾਨੂੰ ਦਿਖਾਵਾਂਗੇ। ਥੋੜਾ ਜਿਹਾ ਲਾਗੇ ਲੈ ਆਓ ਭਾਜੀ ਇਹਨੂੰ। ਓਏ ਹੋਏ ਹੋਏ ਹੋਏ, ਬਸ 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 ਬਾਬਿਓ, ਅੱਗੇ ਚੈੱਕ ਕਰਨਾ ਜੋ ਹੋਣ ਲੱਗਾ ਨਾ ਹੁਣ, ਜਰੂਰ ਚੈੱਕ ਕਰਿਓ ਬਾਬਿਓ। ਮਹਾਰਾਜ, ਪੂਛ ਹੱਲੇ ਵੀ ਸਾਡੀ ਥੱਲੇ ਘੁੰਮਦੀ ਆ। ਉਹ ਉਹਦੇ ਕਿੱਥੇ ਲੱਗਾ ਚੋਬਰ। ਲਓ ਬਾਬਿਓ, ਬਾਹਲੀ ਵੱਡੀ ਪੂਛ ਲਾ ਛੱਡੀ ਹੁਣ ਤਾਂ ਬਾਬਿਓ, 25-30 ਫੁੱਟ ਦੀ ਪੂਛ ਲੱਗੀ ਹੋਈ ਪਤੰਗ ਨੂੰ। ਕਿਉਂ ਬਈ ਮੁੰਡਿਆ, ਸਵਾਦ ਆ ਰਿਹਾ ਪੂਰਾ ਪੂਰਾ ਐਨ ਸਵਾਦ ਆ ਰਿਹਾ ਜੀ।
ਹੋਰ ਹੋਰ ਲਿਆਓ, ਚੈੱਕ ਕਰਾਓ ਜਰਾ। ਓ ਵਾਓ,
ਧੁਣ ਕੇ ਨਾ ਮਾਰੋ ਜੀ, ਹੌਲੀ ਹੌਲੀ ਜਾਣ ਦੇ ਸੱਜੇ ਸੱਜੇ। ਪੂਛ ਦਿਖਾਓ ਭਾਜੀ ਉਹਨਾਂ ਨੂੰ। ਹੁਣ ਦੇਖਿਓ ਕੀ ਬਣਦਾ ਬਈ। ਆਹ ਲਓ ਜੀ, ਦਿਓ ਕੰਡੀ।
ਲਿਆਓ ਜੀ ਲਿਆਓ।
ਪੂਛ ਦੇ ਲਿਓ ਕਿਤੇ ਫਸੇ ਨਾ, ਦੇਖ ਲਈਓ।
ਕੋਈ ਚੱਕਰ ਨਹੀਂ, ਤੁਸੀਂ ਜਾਓ। ਓਕੇ।
ਲਓ ਬਾਬਿਓ, ਪੂਛ ਵੱਡੀ ਕਰ ਦਿੱਤੀ ਇਹਦੀ। ਦੇਖਦੇ ਆ ਬਾਈ ਉੱਡਦਾ ਕਿ ਨਹੀਂ ਉੱਡਦਾ। ਵਧਾ ਲਾ, ਵਧਾ ਲਾ, ਵਧਾ ਲਾ।